Ludhiana ਦੀ ਸੈਂਟਰਲ ਜੇਲ੍ਹ ਦੇ ਵਿੱਚ ਆਪਸ 'ਚ ਹਵਾਲਾਤੀ ਭਿੜ ਗਏ। ਸੋ ਦੱਸ ਦਈਏ ਕਿ ਚਾਹ ਦੇ ਪਿੱਛੇ ਇਹ ਸਿਆਪਾ ਪਿਆ ਤੇ ਇਸ ਤੋਂ ਬਾਅਦ ਜ਼ਖਮੀ ਦੇ ਜੋ ਟਾਂਕੇ ਹੈ ਛੇ ਦੇ ਕਰੀਬ ਲੱਗੇ ਨੇ। Ludhiana 'ਚ ਸੈਂਟਰਲ ਜੇਲ੍ਹ 'ਚ ਬੀਤੀ ਰਾਤ ਚਾਹ ਲੈਣ ਨੂੰ ਲੈ ਕੇ ਹਵਾਲਾਤੀਆਂ 'ਚ ਝੜਪ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਕੁਝ ਹਵਾਲਾਤੀਆਂ ਨੇ ਮਿਲ ਕੇ ਇੱਕ ਹਵਾਲਾਤੀ ਦੇ ਸਿਰ ਤੇ ਡੋਲੂ ਮਾਰ ਦਿੱਤੇ। ਖੂਨ ਨਾਲ ਲਥਪਥ ਹਵਾਲਾਤੀ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਦੇ ਛੇ ਟਾਂਕੇ ਲੱਗੇ ਨੇ। ਪਰ ਦੱਸ ਦਈਏ ਕਿ ਇੱਕ ਬਹੁਤ ਵੱਡਾ ਸਵਾਲ ਹੈ ਕਿ ਆਖਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਸੀ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਕਿਸੇ ਜੇਲ੍ਹ ਦੇ ਵਿੱਚ ਕੋਈ ਕੈਦੀ ਲੜੇ ਹੋਣ। ਬਹੁਤ ਸਾਰੀਆਂ ਖਬਰਾਂ ਅਜਿਹੀਆਂ ਆਉਂਦੀਆਂ ਨੇ, ਪਰ ਇਹ ਸਾਰੀ ਜੇ ਅਗਰ ਜੇਕਰ ਇਹੋ ਜਿਹੀ ਕੋਈ ਖਬਰ ਆਉਂਦੀ ਵੀ ਹੈ ਤਾਂ ਪੁਲਿਸ ਪ੍ਰਸ਼ਾਸਨ ਤੇ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਆਖਿਰਕਾਰ ਪੁਲਿਸ ਕਰ ਕੀ ਰਹੀ ਹੈ ਕਿ ਉਹਦੇ ਸਾਹਮਣੇ ਹੀ ਹਵਾਲਾਤੀ ਆਪਸ ਦੇ ਵਿੱਚ ਭਿੜ ਗਏ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਭਾਜੀ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਹੋ?
ਮੈਂ ਸੈਂਟਰਲ ਜੇਲ੍ਹ Ludhiana ਤੋਂ ਆਇਆ।
ਲੜਾਈ ਹੋਈ ਹੈ?
ਹਾਂਜੀ, ਮੇਰਾ ਐਨ ਬੀ ਦੋ ਬੈਰਕ ਦੇ ਵਿੱਚ ਗਈ ਸੀ ਜੀ। ਕੱਲ੍ਹ ਚਾਰ ਪੰਜ ਮੁੰਡੇ ਸੀ, ਇਹਨਾਂ ਕੋਲ ਜਰਦਾ ਜੁਰਦਾ ਆਇਆ, ਇਹ ਵੰਡਣ ਲੱਗੇ। ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਮੈਂ ਕਿਹਾ ਜੀ ਸਾਈਡ ਹੋ ਜਾਓ। ਕੱਲ੍ਹ ਵੀ ਇਹ ਤਿੰਨ ਚਾਰ ਜਣੇ ਮੇਰੇ 'ਤੇ ਚੜ੍ਹੇ। ਕੱਲ੍ਹ ਮੈਂ ਚਲੋ ਗੱਲ ਸ਼ਾਂਤ ਪਾਤੀ।
ਨਹੀਂ ਭਾਜੀ, ਜਰਦਾ ਕਿੱਥੋਂ ਆਇਆ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਹੈ, ਬਾਹਰ ਸੁੱਟ ਦਿੰਦੇ ਆ ਜਾਂ ਪੇਸ਼ੀਆਂ ਤੋਂ ਲਿਆਂਦੇ ਆ ਜੀ।
ਅੱਛਾ, ਇਹ ਭਾਜੀ ਕਿਹੜੇ ਮਾਮਲੇ 'ਚ ਅੰਦਰ ਹੋ? ਕਿਹੜੇ ਮਾਮਲੇ 'ਚ ਅੰਦਰ ਹੋ ਤੁਸੀਂ?
ਮੇਰੇ 'ਤੇ ਜੀ ਉਨਾਸੀ ਬੀ ਦਾ ਪਰਚਾ, ਮੇਰੇ ਮੋਬਾਇਲ ਖਰੀਦਦਾਰੀ 'ਚ ਪਾਇਆ ਹੋਇਆ ਜੀ ਅੰਦਰ।
ਕਦੋਂ ਦੇ ਕਦੋਂ ਦੇ ਕਦੋਂ ਦੇ ਅੰਦਰ ਹੋ?
ਮੈਂ ਇਹਨੂੰ ਇੱਕ ਸੱਤ ਚੌਵੀ ਦਾ ਅੰਦਰ ਆ, ਦੋ ਮਹੀਨੇ ਹੋਈ ਆ ਜੀ।
ਅੱਛਾ, ਇਹ ਮਤਲਬ ਸੱਟ ਮਾਰੀ ਕਿ
ਇਹ ਮੇਰੇ 'ਤੇ ਹੀ ਉਹਨਾਂ ਨੇ ਅੱਜ ਫਿਰ ਮੈਂ ਚਾਹ ਪਵਾਉਣ ਲੱਗਿਆ ਜੀ, ਚਾਹ ਪਵਾਉਣ ਲੱਗਿਆ ਮੈਂ ਡੋਲ ਲੈ ਕੇ ਖੜ੍ਹਾ ਸੀਗਾ, ਮੈਨੂੰ ਉਹਨਾਂ ਨੇ, ਹਾਂਜੀ, ਮੈਂ ਕਿਹਾ ਜੀ ਡੋਲ, ਮੈਨੂੰ ਉਹਨੇ ਧੱਕਾ ਮਾਰਿਆ ਪਿੱਛੋਂ ਕਹਿੰਦਾ, ਮੈਂ ਕਿਹਾ ਜੀ ਮੈਂ ਚਾਹ ਐਂਡ 'ਤੇ ਪਵਾਉਣਾ ਨਾ ਵੀ।
ਹੁਣ ਡੋਲੂ ਮਾਰਿਆ? ਹੈ ਕਿੱਥੇ ਦੇ ਹੋ ਤੁਸੀਂ?
ਮੈਂ Ludhiana ਡੱਬਾ ਰੋਡ ਦਾ ਜੀ।
ਅੱਛਾ।
ਅਤੇ ਮੈਂ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ, ਮੈਂ ਕਿਹਾ ਵੀਰੇ ਵੀ ਮੇਰੇ ਆਰਡਰ ਹੋਏ ਆ, ਮੈਂ ਚਲੇ ਜਾਣਾ ਵਾ। ਉਹ ਇਹਨਾਂ ਦੇ ਉਹੀ ਬਸ ਖੁੰਦਕ ਦੇ ਵਿੱਚ ਕਾਲੋ ਦੂ ਉਹਦੇ ਨਾਲ ਦੇ ਨੇ ਆ ਕੇ ਪਿੱਛੋਂ ਮੇਰੇ ਡੋਲ ਮਾਰਿਆ, ਉਹ ਮੇਰਾ ਸਿਰ ਖੁੱਲ੍ਹ ਗਿਆ ਜੀ, ਟੱਕ ਪੈ ਗਿਆ ਜੀ ਅੰਦਰ।
ਉਹ ਜਿਨ੍ਹਾਂ ਜਿਨ੍ਹਾਂ ਨੇ ਮਾਰਿਆ, ਉਹ ਕਿਹੜੇ ਮਾਮਲੇ 'ਚ ਅੰਦਰ ਨੇ?
ਉਹ ਵੀ ਚੋਰੀ ਦੇ ਪਰਚੇ ਜੀ, ਅੰਦਰ ਹੀ ਹੈ ਜੀ।
ਇਹ ਅਕਸਰ ਲੜਾਈਆਂ ਹੁੰਦੀਆਂ ਰਹਿੰਦੀਆਂ ਅੰਦਰ?
ਉਹਨਾਂ ਦਾ ਕੀ ਨਾਮ ਕੀ ਹੈ?
ਹਾਂਜੀ, ਅਕਸਰ ਲੜਾਈਆਂ ਹੁੰਦੀਆਂ ਰਹਿੰਦੀਆਂ ਜੀ ਅੰਦਰ।
ਨਾਮ ਕੀ ਹੈ ਉਹਨਾਂ ਦਾ ਕਿ ਜਿਨ੍ਹਾਂ ਨੇ ਤੁਹਾਡੇ ਡੋਲੂ ਮਾਰੇ?
ਉਹਨਾਂ ਦਾ ਨਾਮ ਨਹੀਂ ਪਤਾ ਸਰ, ਮੈਂ ਮਤਲਬ ਕਿ ਨਾਲ ਹੀ ਬੈਰਕ 'ਚ ਬ੍ਰਦਰ ਮੇਰਾ ਹੈਗਾ ਵਾ ਜੀ।
ਹੁਣ ਕਿੰਨੇ ਕੁ ਟਾਂਕੇ ਲੱਗੇ ਤੁਹਾਡੇ?
ਮੇਰੇ ਟਾਂਕੇ ਲੱਗੇ ਆ ਜੀ, ਚਾਰ ਪੰਜ ਟਾਂਕੇ ਲੱਗੇ ਜੀ।
ਹੁਣ ਤਬੀਅਤ ਠੀਕ ਹੈ ਤੁਹਾਡੀ?
ਹਾਂਜੀ, ਹੁਣ ਮਤਲਬ ਫਿਰ ਥੋੜ੍ਹਾ ਚਕਰਾ ਰਿਹਾ, ਘਬਰਾਹਟ ਹੋ ਰਹੀ ਹੈ ਜੀ, ਉੱਦਾਂ ਮਤਲਬ ਠੀਕ ਹੈ ਜੀ ਇਹ।
ਠੀਕ ਹੈ।
Ludhiana ਦੀ ਸੈਂਟਰਲ ਜੇਲ੍ਹ ਦੇ ਵਿੱਚ ਆਪਸ 'ਚ ਹਵਾਲਾਤੀ ਭਿੜ ਗਏ। ਸੋ ਦੱਸ ਦਈਏ ਕਿ ਚਾਹ ਦੇ ਪਿੱਛੇ ਇਹ ਸਿਆਪਾ ਪਿਆ ਤੇ ਇਸ ਤੋਂ ਬਾਅਦ ਜ਼ਖਮੀ ਦੇ ਜੋ ਟਾਂਕੇ ਹੈ ਛੇ ਦੇ ਕਰੀਬ ਲੱਗੇ ਨੇ। Ludhiana 'ਚ ਸੈਂਟਰਲ ਜੇਲ੍ਹ 'ਚ ਬੀਤੀ ਰਾਤ ਚਾਹ ਲੈਣ ਨੂੰ ਲੈ ਕੇ ਹਵਾਲਾਤੀਆਂ 'ਚ ਝੜਪ ਹੋ ਗਈ। ਮਾਮਲਾ ਇੰਨਾ ਵੱਧ ਗਿਆ ਕਿ ਕੁਝ ਹਵਾਲਾਤੀਆਂ ਨੇ ਮਿਲ ਕੇ ਇੱਕ ਹਵਾਲਾਤੀ ਦੇ ਸਿਰ ਤੇ ਡੋਲੂ ਮਾਰ ਦਿੱਤੇ। ਖੂਨ ਨਾਲ ਲਥਪਥ ਹਵਾਲਾਤੀ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਦੇ ਛੇ ਟਾਂਕੇ ਲੱਗੇ ਨੇ। ਪਰ ਦੱਸ ਦਈਏ ਕਿ ਇੱਕ ਬਹੁਤ ਵੱਡਾ ਸਵਾਲ ਹੈ ਕਿ ਆਖਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਸੀ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਕਿ ਕਿਸੇ ਜੇਲ੍ਹ ਦੇ ਵਿੱਚ ਕੋਈ ਕੈਦੀ ਲੜੇ ਹੋਣ। ਬਹੁਤ ਸਾਰੀਆਂ ਖਬਰਾਂ ਅਜਿਹੀਆਂ ਆਉਂਦੀਆਂ ਨੇ, ਪਰ ਇਹ ਸਾਰੀ ਜੇ ਅਗਰ ਜੇਕਰ ਇਹੋ ਜਿਹੀ ਕੋਈ ਖਬਰ ਆਉਂਦੀ ਵੀ ਹੈ ਤਾਂ ਪੁਲਿਸ ਪ੍ਰਸ਼ਾਸਨ ਤੇ ਵੱਡਾ ਸਵਾਲ ਪੈਦਾ ਹੁੰਦਾ ਹੈ ਕਿ ਆਖਿਰਕਾਰ ਪੁਲਿਸ ਕਰ ਕੀ ਰਹੀ ਹੈ ਕਿ ਉਹਦੇ ਸਾਹਮਣੇ ਹੀ ਹਵਾਲਾਤੀ ਆਪਸ ਦੇ ਵਿੱਚ ਭਿੜ ਗਏ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਭਾਜੀ, ਕੀ ਨਾਮ ਹੈ?
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ, ਕਿੱਥੋਂ ਆਏ ਹੋ?
ਮੈਂ ਸੈਂਟਰਲ ਜੇਲ੍ਹ Ludhiana ਤੋਂ ਆਇਆ।
ਲੜਾਈ ਹੋਈ ਹੈ?
ਹਾਂਜੀ, ਮੇਰਾ ਐਨ ਬੀ ਦੋ ਬੈਰਕ ਦੇ ਵਿੱਚ ਗਈ ਸੀ ਜੀ। ਕੱਲ੍ਹ ਚਾਰ ਪੰਜ ਮੁੰਡੇ ਸੀ, ਇਹਨਾਂ ਕੋਲ ਜ਼ਿਆਦਾ ਜਿੱਦਾਂ ਆਇਆ ਇਹ ਬੰਡਲ ਲੱਗੇ। ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਸਾਈਡ 'ਤੇ ਕਰਕੇ ਮੈਂ ਕਿਹਾ ਜੀ ਸਾਈਡ ਹੋ ਜਾਓ। ਕੱਲ੍ਹ ਵੀ ਇਹ ਤਿੰਨ ਚਾਰ ਜਣੇ ਮੇਰੇ 'ਤੇ ਚੜ੍ਹੇ, ਕੱਲ੍ਹ ਮੈਂ ਚਲੋ ਗੱਲ ਸ਼ਾਂਤ ਪਾਤੀ ਜੀ।
ਨਹੀਂ ਭਾਜੀ, ਜਰਦਾ ਕਿੱਥੋਂ ਆਇਆ?
ਇਹ ਜੀ ਹੁਣ ਤੁਹਾਨੂੰ ਪਤਾ ਹੀ ਹੈ, ਬਾਹਰ ਸੁੱਟ ਦਿੰਦੇ ਆ ਜਾਂ ਪੇਸ਼ੀਆਂ ਤੋਂ ਲਿਆਂਦੇ ਆ ਜੀ।
ਅੱਛਾ, ਇਹ ਭਾਜੀ, ਕਿਹੜੇ ਮਾਮਲੇ 'ਚ ਅੰਦਰ ਹੋ? ਕਿਹੜੇ ਮਾਮਲੇ 'ਚ ਅੰਦਰ ਹੋ ਤੁਸੀਂ?
ਮੇਰੇ 'ਤੇ ਜੀ ਉਨਾਸੀ ਬੀ ਦਾ ਪਰਚਾ ਮੇਰੇ ਮੋਬਾਇਲ ਖਰੀਦਦਾਰੀ 'ਚ ਪਾਇਆ ਹੋਇਆ ਜੀ ਅੰਦਰ।
ਕਦੋਂ ਦੇ ਕਦੋਂ ਦੇ ਕਦੋਂ ਦੇ ਅੰਦਰ ਹੋ?
ਮੈਂ ਇਹਨੂੰ ਇੱਕ ਸੱਤ ਚੌਵੀ ਦਾ ਅੰਦਰ ਆ, ਦੋ ਮਹੀਨੇ ਹੋਈ ਆ ਜੀ।
ਅੱਛਾ, ਇਹ ਮਤਲਬ ਮ- ਸੱਟ ਮਾਰੀ ਕਿ
ਇਹ ਮੇਰੇ 'ਤੇ ਹੀ ਉਹਨਾਂ ਨੇ ਅੱਜ ਫਿਰ ਮੈਂ ਚਾਹ ਪਵਾਉਣ ਲੱਗਿਆ ਜੀ, ਚਾਹ ਪਵਾਉਣ ਲੱਗਿਆ ਮੈਂ ਡੋਲ ਲੈ ਕੇ ਖੜਾ ਸੀਗਾ, ਮੈਨੂੰ ਉਹਨਾਂ ਨੇ, ਹਾਂਜੀ, ਮੈਂ ਕਿਹਾ ਜੀ ਡੋਲ, ਮੈਨੂੰ ਉਹਨੇ ਧੱਕਾ ਮਾਰਿਆ ਪਿੱਛੋਂ ਕਹਿੰਦਾ, ਮੈਂ ਕਿਹਾ ਜੀ ਮੈਂ ਚਾਹ ਐਂਡ 'ਤੇ ਪਵਾਉਣਾ ਨਾ ਵੀ।
ਹੁਣ ਡੋਲੂ ਮਾਰਿਆ? ਹੈ ਕਿੱਥੇ ਦੇ ਹੋ ਤੁਸੀਂ?
ਮੈਂ Ludhiana ਡੱਬਾ ਰੋਡ ਦਾ ਜੀ।
ਅੱਛਾ।
ਅਤੇ ਮੈਂ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ, ਮੈਂ ਕਿਹਾ ਵੀਰੇ ਵੀ ਮੇਰੇ ਆਰਡਰ ਹੋਏ ਆ, ਮੈਂ ਚਲੇ ਜਾਣਾ ਵਾ। ਉਹ ਇਹਨਾਂ ਦੇ ਉਹੀ ਬਸ ਕੁੰਦਕ ਦੇ ਵਿੱਚ ਕਾਲੋ ਦੂ ਉਹਦੇ ਨਾਲ ਦੇ ਨੇ ਆ ਕੇ ਪਿੱਛੋਂ ਮੇਰੇ ਡੋਲ ਮਾਰਿਆ, ਉਹ ਮੇਰਾ ਸਿਰ ਖੁੱਲ੍ਹ ਗਿਆ ਜੀ, ਟੱਕ ਪੈ ਗਿਆ ਜੀ ਐਡਾ ਵੱਡਾ।
ਉਹ ਜਿਨ੍ਹਾਂ ਜਿਨ੍ਹਾਂ ਨੇ ਮਾਰਿਆ, ਉਹ ਕਿਹੜੇ ਮਾਮਲੇ 'ਚ ਅੰਦਰ ਨੇ?
ਉਹ ਵੀ ਚੋਰੀ ਦੇ ਪਰਚੇ ਜੀ ਅੰਦਰ ਹੀ ਹੈ ਜੀ।
ਇਹ ਅਕਸਰ ਲੜਾਈਆਂ ਹੁੰਦੀਆਂ ਰਹਿੰਦੀਆਂ ਅੰਦਰ?
ਉਹਨਾਂ ਦਾ ਕੀ ਨਾਮ ਕੀ ਹੈ?
ਹਾਂਜੀ, ਅਕਸਰ ਲੜਾਈਆਂ ਹੁੰਦੀਆਂ ਰਹਿੰਦੀਆਂ ਜੀ ਅੰਦਰ।
ਨਾਮ ਕੀ ਹੈ ਉਹਨਾਂ ਦਾ ਕਿ ਜਿਨ੍ਹਾਂ ਨੇ ਤੁਹਾਡੇ ਡੋਲੂ ਮਾਰਿਆ?
ਉਹਨਾਂ ਨਾਮ ਨਹੀਂ ਪਤਾ ਸਰ, ਮੈਂ ਮਤਲਬ ਕਿ ਨਾਲੀ ਬੈਰਕ 'ਚ ਬ੍ਰਦਰ ਮੇਰਾ ਹੈਗਾ ਵਾ ਜੀ।
ਹੁਣ ਕਿੰਨੇ ਕੁ ਟਾਂਕੇ ਲੱਗੇ ਤੁਹਾਡੇ?
ਮੇਰੇ ਟਾਂਕੇ ਲੱਗੇ ਆ ਜੀ, ਚਾਰ ਪੰਜ ਟਾਂਕੇ ਲੱਗੇ ਜੀ।
ਹੁਣ ਤਬੀਅਤ ਠੀਕ ਹੈ ਤੁਹਾਡੀ?
ਹਾਂਜੀ, ਹੁਣ ਮਤਲਬ ਫਿਰ ਥੋੜ੍ਹਾ ਚਕਰਾ ਰਿਹਾ, ਘਬਰਾਹਟ ਹੋ ਰਹੀ ਹੈ ਜੀ, ਉੱਦਾਂ ਮਤਲਬ ਠੀਕ ਹੈ ਜੀ ਇਹ।
ਠੀਕ ਹੈ।